ਹੁਣ ਜਿਹੜੇ ਇਹ ਬੰਦੇ ਸੀ ਉਹ ਕਿੱਥੇ ਨੇ ਜਿਹੜੇ ਬੀਜੇਪੀ
ਬੰਦੇ ਇੱਥੇ ਦੋ- ਆਪਣੇ ਯੂਨੀਅਨ ਕੇ ਨੁਮਾਇੰਦੇ ਲੈ ਗਏ ਹੋਏ ਇਹਨਾਂ ਨੂੰ, ਦੋ ਬੰਦੇ ਸਿਰਫ ਇਹ।
ਇੱਕ ਕਿਸਾਨਾਂ ਨੇ ਗੱਡੀ ਇੱਥੇ ਗੱਡੀ ਨੂੰ ਘੇਰਿਆ, ਉਹ ਗੱਡੀ ਕਿਸ ਦੀ ਆ, ਕਿਉਂ ਘੇਰਿਆ? ਯੂਪੀ ਦਾ ਨੰਬਰ ਆ ਉਸ ਗੱਡੀ ਦਾ, ਸੌ ਤੇ ਸਟicker ਜਿਹੜੇ ਲੱਗੇ ਹੋਏ ਨੇ, ਇਹ ਵੀ ਕਹਿ ਰਹੇ ਨੇ ਕਿ ਬੀਜੇਪੀ ਦੇ ਸਟicker ਸੀ। ਪੁੱਛਗਿੱਛ ਕੀਤੀ, ਗੱਲਬਾਤ ਕੀਤੀ, ਉਹਨਾਂ ਨੂੰ ਟਰਾਲੀ 'ਚ ਲੈ ਆਏ ਆਪਣੀ 'ਚ ਕਿ ਕਰਦੇ ਆ ਗੱਲਬਾਤ ਕੌਣ ਨੇ, ਕਿਉਂਕਿ ਸ਼ੱਕ ਦੇ ਘੇਰੇ 'ਚ ਆਏ ਉਹ ਕਿ ਬੀਜੇਪੀ ਦੇ ਜਿਹੜੇ ਨੌਜਵਾਨ ਨੇ ਇੱਥੇ ਕਿਉਂ।
ਉਹ ਇੱਕਦਮ ਗੱਡੀ ਰੋਕੀ ਗਈ ਵੀ ਕਿਤੇ ਕੋਈ ਸ਼ਰਾਰਤੀ ਅਨਸਰ ਨਾ ਹੋਵੇ। ਜਦੋਂ ਇਹਨਾਂ ਨੂੰ ਰੋਕਿਆ ਗਿਆ, ਇਹ ਆਪਣੇ ਗੱਡੀ ਦੇ ਕਾਗਜ਼ ਨਹੀਂ ਦਿਖਾ ਸਕੇ ਵੈਸੇ।
ਠੀਕ ਹੈ।
ਗੱਡੀ ਦੇ ਕਾਗਜ਼ ਨਹੀਂ ਦਿਖਾ ਸਕੇ, ਫਿਰ ਹੋਰ ਸ਼ੱਕ ਹੋਰ ਵਧਿਆ। ਅਸੀਂ ਕਿਸੇ ਵੀ ਬੰਦੇ ਨੇ ਇਹਨਾਂ ਨੂੰ ਕੋਈ ਤੱਕ ਨਹੀਂ ਕਹੀ, ਕੋਈ ਚਪੇੜ ਨਹੀਂ ਮਾਰੀ।
ਠੀਕ ਹੈ।
आगे इन्होंने रोक के हमें, इन्होंने रोक के पूछा, हमने न बताया, इन्होंने ना हमें कोई मारा, ना कोई छेता, ना कोई वो धमकाया, ना कोई वो जोर।
ਸਾਡਾ ਕੰਮ ਹੈ, ਕਿਉਂਕਿ ਕਦੇ ਵੀ ਐਡਾ ਵੱਡਾ ਮੋਰਚਾ ਜਿੱਥੇ ਲੱਖਾਂ ਲੋਕ ਬੈਠੇ ਹੋਣ, ਕੋਈ ਵੀ ਸ਼ਰਾਰਤੀ ਅਨਸਰ ਸਰਕਾਰ ਭੇਜ ਸਕਦੀ ਹੈ।
ਆਰਐਸਐਸ ਦੇ, ਮੈਂ ਤਾਂ ਗੁੰਡਾ ਹੀ ਕਹੂੰਗਾ, ਉਹਨਾਂ ਨੇ ਸਾਡੇ ਬੜੇ ਤੰਬੂ ਫੂਕੇ ਸੀ, ਬੜਾ ਸਾਨੂੰ ਨੁਕਸਾਨ ਪਹੁੰਚਾਇਆ, ਸਾਡੇ ਵੀਰਾਂ ਦੇ ਸੱਟਾਂ ਵੀ ਮਾਰੀਆਂ।
ਕਿਉਂਕਿ ਬੀਜੇਪੀ ਦੇ ਝੰਡੇ ਗੱਡੀ ਦੇ ਵਿੱਚ ਪਏ ਸੀ, ਬਾਹਰ ਵੀ ਲੱਗੇ ਹੋਏ ਸੀ, ਉਹ ਬੀਜੇਪੀ ਦੇ ਕਿਉਂ ਲਾਏ ਹੋਏ ਸੀ? ਤੁਹਾਡੇ ਪਾਰਟੀ ਦੇ ਆਗੂ? Central Punjab TV ਦੇਖ ਰਹੇ ਹੋ ਤੁਸੀਂ, ਸ਼ੰਭੂ ਬਾਰਡਰ ਤੇ ਮੌਜੂਦ ਆ ਮੈਂ ਅਮਨਦੀਪ ਸਿੰਘ ਮਾਝਾ। ਸੋ ਸ਼ੰਭੂ ਬਾਰਡਰ ਤੇ ਇੱਕ ਗੱਡੀ ਫੜੀ ਗਈ ਆ ਜਿਸ ਦੇ ਵਿੱਚ ਬੀਜੇਪੀ ਦੇ ਪੋਸਟਰ ਰੱਖੇ ਹੋਏ ਸੀ, ਲੱਗੇ ਵੀ ਹੋਏ ਸੀ ਸ਼ੀਸ਼ਿਆਂ ਤੇ। ਉਹ ਕਿਸਾਨ ਆਗੂਆਂ ਨੇ ਗੱਡੀ ਨੂੰ ਰੋਕਿਆ ਕਿ ਕਿੱਧਰ ਜਾ ਰਹੀ ਆ ਗੱਡੀ, ਕਿਉਂਕਿ ਸਾਹਮਣੇ ਬੈਰੀਕੇਡਿੰਗ ਸੀ। ਉਸ ਤੋਂ ਬਾਅਦ ਜਦੋਂ ਪੁੱਛਗਿੱਛ ਹੋਈ ਕਿ ਬੀਜੇਪੀ ਦੇ ਲੀਡਰ ਨੇ, ਬੀਜੇਪੀ ਦੇ ਕੋਈ ਆਗੂ ਨੇ ਜਾਂ ਬੀਜੇਪੀ ਪਾਰਟੀ ਦੇ ਨੇ ਨੌਜਵਾਨ ਇਹ, ਤਾਂ ਕਿਸਾਨਾਂ ਨੇ ਉਹਨਾਂ ਨੂੰ ਪੁੱਛਗਿੱਛ ਕੀਤੀ, ਗੱਲਬਾਤ ਕੀਤੀ, ਉਹਨਾਂ ਨੂੰ ਟਰਾਲੀ 'ਚ ਲੈ ਆਏ ਆਪਣੀ 'ਚ ਕਿ ਕਰਦੇ ਆ ਗੱਲਬਾਤ ਕੌਣ ਨੇ, ਕਿਉਂਕਿ ਸ਼ੱਕ ਦੇ ਘੇਰੇ 'ਚ ਆਏ ਉਹ ਕਿ ਬੀਜੇਪੀ ਦੇ ਜਿਹੜੇ ਨੌਜਵਾਨ ਨੇ ਇੱਥੇ ਕਿਉਂ, ਤੇ ਜਾ ਵੀ ਉਧਰ ਨੂੰ ਰਹੇ ਨੇ ਜਿੱਧਰ ਸਾਰਾ ਰਸਤਾ ਬੰਦ ਆ, ਜਿੱਧਰ ਕਿਸਾਨਾਂ ਦੀ ਸਟੇਜ ਲੱਗ ਰਹੀ ਆ। ਸੋ ਸਾਡੇ ਨਾਲ ਕਿਸਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਮੌਜੂਦ ਨੇ। ਕੀ ਨਾਮ ਆ ਜੀ ਆਪਣਾ?
ਰਣਧੀਰ ਸਿੰਘ ਘੁੰਮਣ ਜੀ।
ਰਣਧੀਰ ਜੀ, ਦੇਖ ਰਹੇ ਹਾਂ ਇੱਕ ਗੱਡੀ ਰੋਕੀ ਗਈ, ਉਹਦੇ ਵਿੱਚ ਨੌਜਵਾਨ ਦੋਨੋਂ, ਤੇ ਤੁਸੀਂ ਆ ਬੀਜੇਪੀ ਦਾ ਇੱਕ ਝੰਡਾ ਮਤਲਬ ਸਟicker ਫੜੇ ਹੋਏ ਨੇ, ਇਹ ਉਹ ਗੱਡੀ ਚੋਂ ਮਿਲੇ ਨੇ। ਕੀ ਗੱਲਬਾਤ ਕੀ ਹੋਈ ਸਾਰੀ?
ਗੱਲਬਾਤ ਇਹ ਗੱਡੀ ਆ ਰਹੀ ਸੀਗੀ ਉਹ ਇਹ ਗੱਡੀ ਸ਼ਾਇਦ ਕਿਸੇ ਕਿਸਾਨ ਲੀਡਰ ਦੇ ਗੱਡੀ ਦੇ ਮਗਰ ਲੱਗ ਕੇ ਨਾ ਅੱਗੇ, ਕਿਉਂਕਿ ਸਾਡਾ ਬੈਰੀਅਰ ਲੱਗਾ ਹੋਇਆ ਪਿੱਛੇ, ਇਹ ਅੱਗੇ ਆ ਗਈ ਉਹ ਜਦੋਂ ਬੀਜੇਪੀ ਦੇ ਉੱਤੇ ਝੰਡੇ ਲੱਗੇ, ਸਾਨੂੰ ਸ਼ੱਕ ਹੋਇਆ ਵੀ ਇਹ ਬੀਜੇਪੀ, ਕਿਉਂਕਿ ਲੜਾਈ ਜਿਹੜੀ ਹੈ ਇਸ ਵੇਲੇ ਸੈਂਟਰ ਸਰਕਾਰ ਨਾਲ ਹੈ, ਸੈਂਟਰ ਸਰਕਾਰ ਸਰਕਾਰ ਜਿਹੜੀ ਹੈ ਬੀਜੇਪੀ ਦੀ ਹੈ, ਇਸ ਕਰਕੇ ਬਹੁਤ ਸਾਰਾ ਬੀਜੇਪੀ ਦੇ ਖਿਲਾਫ ਜਿਹੜਾ ਸਾਡਾ ਚੱਲ ਰਿਹਾ ਕੰਮ, ਉਹ ਉਹ ਇੱਕਦਮ ਗੱਡੀ ਰੋਕੀ ਗਈ ਵੀ ਕਿਤੇ ਕੋਈ ਸ਼ਰਾਰਤੀ ਅਨਸਰ ਨਾ ਹੋਵੇ।
ਜੀ, ਠੀਕ ਹੈ, ਜੀ। ਠੀਕ ਹੈ। ਠੀਕ ਹੈ
ਜਦੋਂ ਇਹਨਾਂ ਨੂੰ ਰੋਕਿਆ ਗਿਆ, ਇਹ ਆਪਣੇ ਗੱਡੀ ਦੇ ਕਾਗਜ਼ ਨਹੀਂ ਦਿਖਾ ਸਕੇ ਵੈਸੇ।
ਠੀਕ ਹੈ।
ਗੱਡੀ ਦੇ ਕਾਗਜ਼ ਨਹੀਂ ਦਿਖਾ ਸਕੇ, ਫਿਰ ਹੋਰ ਸ਼ੱਕ ਹੋਰ ਵਧਿਆ। ਭੀੜ ਜ਼ਿਆਦਾ ਸੀ, ਅਸੀਂ ਇਹਨਾਂ ਨੂੰ ਬਚਾ ਕੇ ਇਸ ਟਰਾਲੀ ਵਿੱਚ ਲੈ ਕੇ ਆਏ ਹਾਂ ਵੀ ਇਹਨਾਂ ਨੂੰ ਕੋਈ ਉਹ ਨਹੀਂ, ਅਸੀਂ ਕਿਸੇ ਵੀ ਬੰਦੇ ਨੇ ਇਹਨਾਂ ਨੂੰ ਉਹ ਤੱਕ ਨਹੀਂ ਕਹੀ, ਕੋਈ ਚਪੇੜ ਨਹੀਂ ਮਾਰੀ।
ਠੀਕ ਹੈ। ਠੀਕ ਹੈ। ਠੀਕ ਹੈ।
ਵਿੱਚੋਂ ਜੋ ਗੱਡੀ ਤਲਾਸ਼ੀ ਲਈ ਗਈ ਆ, ਬੀਜੇਪੀ ਵਾਲੇ ਨਿਕਲੇ ਆ। ਇਸ ਕਰਕੇ ਜਿਹੜਾ ਇਹਨਾਂ ਨੂੰ ਇੱਥੇ ਅਸੀਂ ਲਿਆ ਕੇ ਵੈਰੀਫਾਈ ਕੀਤਾ, ਇਹਨਾਂ ਦੇ ਆਧਾਰ ਕਾਰਡ ਲਏ ਆ, ਉਹ ਇਹ ਕਿਸੇ ਕੰਸਟਰਕਸ਼ਨ ਕੰਪਨੀ ਦੇ ਮੁਲਾਜ਼ਮ ਨੇ, ਜਿੱਥੇ ਇਹਨਾਂ ਦਾ ਨੂਰ ਮਹਿਲ ਲਾਗੇ ਜਾਂ ਲੁਧਿਆਣਾ ਲਾਗੇ ਕਹਿ ਰਹੇ ਪੁਲ ਬਣ ਰਹੇ ਆ, ਤੇ ਇਹਨਾਂ ਦੇ ਜਿਹੜੇ ਅਧਿਕਾਰੀ ਨੇ ਇਹਨਾਂ ਦੇ ਜਾਂ ਇਹਨਾਂ ਠੇਕੇਦਾਰ ਨੇ ਜਿਹੜੇ, ਉਹਨਾਂ ਨਾਲ ਗੱਲ ਕੀਤੀ ਗਈ ਆ।
ਠੀਕ ਹੈ। ਠੀਕ ਹੈ।
ਉਹਨਾਂ ਨੇ ਵੈਰੀਫਾਈ ਕੀਤਾ ਵੀ ਨਹੀਂ, ਇਹ ਸਾਡੇ ਮੁਲਾਜ਼ਮ ਨੇ, ਇਸ ਕਰਕੇ ਇਹਨਾਂ ਨੂੰ ਇਹ ਸ਼ੱਕੀ ਨਹੀਂ ਹੋਏ। ਅਸੀਂ ਆਪਣੇ ਤੌਰ ਤੇ ਪੁੱਛਗਿੱਛ ਕੀਤੀ ਆ ਤੇ ਇਹਨਾਂ ਦੋਵਾਂ ਦੇ ਜਿਹੜੇ ਕਾਰਡ ਲੈ ਲਏ, ਇਸ ਕਰਕੇ ਸਾਰਾ ਹੋਇਆ।
ਠੀਕ ਹੈ, ਜਾਣੀ ਕਿ ਪੁਆਇੰਟ ਤੁਹਾਨੂੰ ਸਾਰੇ ਪਹਿਲਾਂ ਤਾਂ ਐ ਲੱਗੇ ਨੈਗੇਟਿਵ, ਜਿਵੇਂ ਯੂਪੀ ਨੰਬਰ ਸੀ ਗੱਡੀ, ਸਟਿੱਕਰ ਲੱਗੇ ਹੋਏ ਸੀ ਬਾਹਰ ਅੰਦਰ, ਕਿ ਇੱਕ ਸਟਿੱਕਰ ਵਾਲੀ ਗੱਡੀ ਉੱਧਰ ਜਾ ਰਹੀ ਆ ਜਿੱਧਰ ਬੈਰੀਕੇਡਿੰਗ ਹੋਈ ਵੀ ਆ, ਸਟੇਜ ਚੱਲ ਰਹੀ ਆ, ਜਾਣੀ ਕਿ ਉਹ ਤੁਹਾਨੂੰ ਸ਼ੱਕ ਹੋਈ ਫਿਰ?
ਜੀ ਬਿਲਕੁਲ ਇਦਾਂ ਹੀ ਹੋਈ ਆ। ਜੇ ਅਸੀਂ ਵੇਖੋ ਸਾਡਾ ਕੰਮ ਹੈ, ਕਿਉਂਕਿ ਕਦੇ ਵੀ ਐਡਾ ਵੱਡਾ ਮੋਰਚਾ ਜਿੱਥੇ ਲੱਖਾਂ ਲੋਕ ਬੈਠੇ ਹੋਣ, ਕੋਈ ਵੀ ਸ਼ਰਾਰਤੀ ਅਨਸਰ ਸਰਕਾਰ ਭੇਜ ਸਕਦੀ ਹੈ। ਸਾਡਾ ਜਿਹੜੀਆਂ ਸਾਡੀਆਂ ਵਿਜੀਲੈਂਸ ਟੀਮਾਂ ਨੇ ਸਾਡੀਆਂ ਆਪਣੀਆਂ ਜਿਹੜੀਆਂ, ਉਹ ਬੜੀਆਂ ਮੁਸਤੈਦ ਨੇ, ਇਸ ਕਰਕੇ ਉਹ ਸਾਰੀ ਵੈਰੀਫਾਈ ਹੋ ਗਈ ਆ ਤੇ ਇਹ ਬੇਦੋਸ਼ੇ ਨੇ। ਅਸੀਂ ਇਹਨਾਂ ਸਭ ਕੁਝ ਦੇਖ ਲਿਆ, ਹੁਣ ਇਹਨਾਂ ਨੂੰ ਸੇਫਲੀ ਅਸੀਂ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨੂੰ ਸਹੀ ਰਾਹ ਤੇ ਪਾ ਕੇ ਬਾਹਰ ਕੱਢ ਕੇ ਆਈਏ।
ਠੀਕ ਹੈ, ਬਿਲਕੁਲ ਜੀ। ਸੋ ਕਿਸਾਨ ਆਗੂ ਨੇ ਜਿਹੜੇ ਪੂਰੀ ਤਰ੍ਹਾਂ ਮੁਸਤੈਦ ਨੇ, ਬਾਜ ਅੱਖ ਰੱਖ ਰਹੇ ਨੇ ਕਿ ਇੱਕ ਵੱਡਾ ਪ੍ਰਦਰਸ਼ਨ ਚੱਲ ਰਿਹਾ, ਸਾਡੇ ਪ੍ਰਦਰਸ਼ਨ 'ਚ ਕੋਈ ਅਜਿਹੇ ਵਿਅਕਤੀ ਨਾ ਆ ਜਾਣ ਜੋ ਨੁਕਸਾਨ ਕਰਨ। ਸੋ ਬਾਈ ਜੀ ਉਰੀ ਮੌਜੂਦ ਨੇ ਕਿਸਾਨ ਆਗੂ ਨੇ। ਵੀ ਜੀ ਕੀ ਨਾਮ ਆਪਣਾ?
ਕੁਲਵਿੰਦਰ ਸਿੰਘ ਪੰਜੋਲਾ ਜੀ।
ਠੀਕ ਹੈ ਕੁਲਵਿੰਦਰ ਜੀ, ਗੱਡੀ ਵਾਲੇ ਨੌਜਵਾਨ ਨੇ ਇਹ ਦੋ, ਬਾਕੀ ਵੀਰ ਜੀ ਉਹਨਾਂ ਨੇ ਦੱਸੀ ਉਹ ਗੱਲਬਾਤ ਗੱਲਬਾਤ ਕਹਾਣੀ ਸਾਰੀ ਕੀ ਹੋਈ, ਤੁਹਾਨੂੰ ਸ਼ੱਕ ਕਿੱਥੋਂ ਕਿੱਥੋਂ ਪਿਆ, ਜਾਣੀ ਕਿ ਪੁਆਇੰਟ ਕਈ ਆ ਗਏ, ਯੂਪੀ ਨੰਬਰ, ਝੰਡੇ, ਹੋਰ ਆਹੀ ਚੀਜ਼ਾਂ ਤੋਂ ਤੁਹਾਨੂੰ ਲੱਗਿਆ?
ਨਹੀਂ ਬਿਲਕੁਲ ਜੀ, ਇਹੀ ਸ਼ੱਕ ਸੀ। ਵੀਰ ਜੀ ਨੇ ਸਾਰੀ ਗੱਲ ਦੱਸਤੀ, ਕੋਈ ਐਸੀ ਗੱਲ ਨਹੀਂ। ਜਦੋਂ ਇਹਨਾਂ ਨਾਲ ਗੱਲਬਾਤ ਕਰੀ, ਵੀਰਾਂ ਨੇ ਸਾਰਾ ਕੁਝ ਦੱਸਿਆ ਸੀ।
ਠੀਕ ਹੈ
ਠੀਕ ਹੈ, ਕਿਉਂਕਿ ਪਹਿਲਾਂ ਵੀ ਇੱਕ ਟੈਂਕਰ ਆ ਗਿਆ ਸੀ ਇੱਧਰ ਨੂੰ, ਅਸੀਂ ਉੱਥੇ ਗੱਲ ਵੀ ਕੀਤੀ, ਉਸ ਤੋਂ ਬਾਅਦ ਪਹਿਰਾ ਲਾਇਆ ਵਾ। ਚਲੋ ਦਿਨੇ ਅਚਾਨਕ ਆ ਗਏ। ਹਾਂ, ਅਗਰ ਇਹ ਕੋਈ ਸਾਨੂੰ ਸਰਟੀਫਿਕੇਟ ਨਾ ਕਰਦੇ ਫਿਰ ਅਸੀਂ ਇਹਨਾਂ ਤੇ ਉਹ ਕਰਦੇ, ਪਰ ਵੀਰਾਂ ਦਾ ਸਾਰੀ ਗੱਲਬਾਤ ਕਰਦੇ, ਆਧਾਰ ਕਾਰਡ ਦੇਖੇ, ਸਾਰਾ ਕੁਝ ਠੀਕ ਹੈ ਜੀ, ਕੋਈ ਐਸੀ ਗੱਲ ਨਹੀਂ। ਸਾਡੇ ਭਰਾ ਨੇ, ਮੁਸਲਮਾਨ ਵੀਰ ਨੇ, ਠੀਕ ਹੈ, ਯੂਪੀ ਦਾ ਨੰਬਰ ਹੋਣ ਕਰਕੇ ਤੇ ਬੀਜੇਪੀ ਦੇ ਉਹ ਨਿਕਲਣ ਕਰਕੇ, ਕਿਉਂਕਿ ਦਿੱਲੀ ਅੰਦੋਲਨ ਦੇ ਵਿੱਚ ਆਰਐਸਐਸ ਦੇ, ਮੈਂ ਤਾਂ ਗੁੰਡਾ ਹੀ ਕਹੂੰਗਾ, ਉਹਨਾਂ ਨੇ ਸਾਡੇ ਬੜੇ ਤੰਬੂ ਫੂਕੇ ਸੀ, ਬੜਾ ਸਾਨੂੰ ਨੁਕਸਾਨ ਪਹੁੰਚਾਇਆ, ਸਾਡੇ ਵੀਰਾਂ ਦੇ ਸੱਟਾਂ ਵੀ ਮਾਰੀਆਂ, ਇਸ ਕਰਕੇ ਥੋੜਾ ਸ਼ੱਕ ਗਿਆ ਸੀ। ਪਰ ਜਦੋਂ ਗੱਲਬਾਤ ਕੀਤੀ ਤੇ ਆਧਾਰ ਕਾਰਡ ਦੇਖਿਆ, ਮੁਸਲਮਾਨ ਭਰਾ ਏ, ਇਹਨਾਂ ਦਾ ਜਾਇਜ਼ ਬਣਦਾ ਜੀ ਇਹ ਰੱਖਣੇ, ਕਿਉਂਕਿ ਯੂਪੀ ਦੇ ਵਿੱਚ ਜੋ ਘੱਟ ਘੱਟ ਗਿਣਤੀ ਤੇ ਜ਼ੁਲਮ ਹੋ ਰਿਹਾ ਹੈ ਆਪਾਂ ਨੂੰ ਸਭ ਨੂੰ ਪਤਾ, ਜਿਵੇਂ ਸਿੱਖਾਂ ਤੇ ਹੋਇਆ ਚੁਰਾਸੀ ਦੇ ਵਿੱਚ, ਅੱਜ ਇਹਨਾਂ ਤੇ ਹੋ ਰਿਹਾ।
ਠੀਕ ਹੈ,
ਇਹ ਸਾਨੂੰ ਸਮਝਣ ਦੀ ਲੋੜ ਆ, ਸਾਡੇ ਲੋਕਾਂ ਨੂੰ ਇੱਕ ਇਕਜੁੱਟਤਾ ਦਿਖਾਉਣੀ ਚਾਹੀਦੀ, ਤਾਂ ਬੀਜੇਪੀ ਆਰਐਸਐਸ ਨੂੰ ਅਸੀਂ ਹਰਾ ਸਕਦੇ। ਜੇ ਅਸੀਂ ਆਪਸ ਵਿੱਚ ਫਟੇ ਰਹੇ ਤਾਂ ਬੀਜੇਪੀ ਆਰਐਸਐਸ ਸਾਡਾ ਆਉਣ ਆਉਣ ਵਾਲੇ ਦਿਨਾਂ 'ਚ ਹੋਰ ਘਾਣ ਕਰ ਸਕਦੀ।
ਠੀਕ ਹੈ, ਜਾਣੀ ਕਿ ਹੁਣ ਪੁੱਛਗਿੱਛ ਸਾਰੀ ਹੋ ਗਈ, ਹੁਣ ਇਹਨਾਂ ਨੂੰ ਭੇਜ ਦਿੱਤਾ ਜਾਊਗਾ ਜਿੱਥੇ ਇਹਨਾਂ ਦਾ?
ਬਿਲਕੁਲ, ਇਹ ਬੈਠੇ ਆ ਜੀ, ਚਾਹ ਪਾਣੀ ਪੀਤਾ, ਗੱਲਬਾਤ ਕਰ ਰਹੇ ਹਾਂ ਜੀ, ਬਸ ਇਹਨਾਂ ਨੂੰ ਬਾਕੀ ਤੁਸੀਂ ਪੁੱਛ ਲਓ ਵੀਰਾਂ ਨੂੰ, ਅਸੀਂ ਬਸ ਹੁਣ ਇਹਨਾਂ ਨੂੰ ਰਵਾਨਾ ਕਰ ਦਾਂਗੇ ਜਿੱਧਰ ਨੂੰ ਇਹਨਾਂ ਨੇ ਜਾਣਾ, ਕੋਈ ਐਸੀ ਗੱਲ ਨਹੀਂ।
ਹਾਂਜੀ ਭਾਈ ਜੀ, ਆਪਣਾ ਕੀ ਨਾਮ ਆ?
ਪਰਵੇਜ਼।
ਅੱਛਾ ਪਰਵੇਜ਼, ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਜੀ ਨੂਰ ਮਹਿਲ ਤੇ।
ਠੀਕ ਹੈ।
नूर महल ते खेतल से हमारे बंदे चले हुए हैं और अम्बाला शहर में भी आधे घंटे में उतरने वाले हैं।
ਠੀਕ ਹੈ।
हम लेबर लेने के लिए जा रहे थे, हम रास्ते जो है गाड़ियाँ आ रही थी आगे से आगे आगे हमारे, हम भी पीछे पीछे उनके निकल आए।
ठीक है।
आगे इन्होंने रोक के हमें, इन्होंने रोक के पूछा, हमने न बताया, इन्होंने ना हमें कोई मारा, ना कोई छेता, ना कोई वो धमकाया, ना कोई वो जोर किया हमसे।
ठीक है।
वहाँ से ला के यहाँ बैठ गए, चाय पिया, पानी पी, नाश्ता किया, हमने एड्रेस दिया इनको, बस इन्होंने कहा।
ਠੀਕ ਹੈ, ਜਾਣੀ ਕਿ ਹੈਗੇ ਯੂਪੀ ਤੋਂ ਤੁਸੀਂ?
सहारनपुर के रहने वाले।
ਅੱਛਾ, ਗੱਡੀ ਤੁਹਾਡੀ ਆਪਣੀ ਓ ਆ ਇਹ ਜਿਹੜਾ ਯੂਪੀ ਨੰਬਰ ਆ? ਠੀਕ ਹੈ। ਨਹੀਂ, ਤੁਹਾਨੂੰ ਅਹ, ਇਹ ਨਹੀਂ ਲੱਗਿਆ ਜਦੋਂ ਉੱਥੇ ਬੈਰੀਕੇਡਿੰਗ ਸੀ, ਕਿਸੇ ਨੇ ਰੋਕਿਆ ਨਹੀਂ ਹੈਗਾ ਪਹਿਲਾਂ, ਜਦੋਂ ਤੁਸੀਂ ਸਿੱਧੇ ਆ ਗਏ ਵੀ ਉੱਧਰ ਤਾਂ ਜਾਮ ਲੱਗਿਆ ਪਿਆ ਜੀ, ਬੈਰੀਕੇਡਿੰਗ ਹੋਈ ਪਈ ਆ, ਰਸਤਾ ਤਾਂ ਬੰਦ ਆ, ਕਿਉਂਕਿ ਰਾਜਪੁਰੇ ਤੋਂ ਹੀ ਸਾਰਾ ਬਨੂੜ ਨੂੰ ਜਾ ਰਿਹਾ ਕਾਫਲਾ, ਉੱਥੇ ਬੱਸਾਂ ਉੱਧਰ ਨੂੰ ਜਾ ਰਹੀਆਂ ਨੇ, ਇੱਧਰ ਨੂੰ ਇੱਕ ਵੀ ਗੱਡੀ ਨਹੀਂ ਆ ਰਹੀ ਸੀ। ਕਿਵੇਂ ਲੱਗਿਆ, ਤੁਸੀਂ ਕਿਵੇਂ ਆ ਗਏ ਇੱਥੇ?
गाड़ी आ रही थी सर, हम भी उसी उनके पीछे पीछे आ गए। कारें ही आ रही थी वहाँ से।
ਠੀਕ ਹੈ।
उनके पीछे पीछे है।
ਓਕੇ, ਜਿਵੇਂ ਕਿਸਾਨ ਕਹਿ ਰਹੇ ਨੇ ਕਿ ਸ਼ੱਕ ਹੋਈ ਸਾਨੂੰ ਵੀ ਕਿਸੇ ਬੀਜੇਪੀ ਦੇ ਅ, ਨੌਜਵਾਨ ਨੇ, ਕਿਉਂਕਿ ਬੀਜੇਪੀ ਦੇ ਝੰਡੇ ਗੱਡੀ ਦੇ ਵਿੱਚ ਪਏ ਸੀ, ਬਾਹਰ ਵੀ ਲੱਗੇ ਹੋਏ ਸੀ, ਉਹ ਬੀਜੇਪੀ ਦੇ ਕਿਉਂ ਲਾਏ ਹੋਏ ਸੀ? ਤੁਹਾਡੇ ਅ, ਅ, ਪਾਰਟੀ ਦੇ ਆਗੂ ਹੋ ਤੁਸੀਂ?
जी जी।
ਨਹੀਂ ਨਹੀਂ, ਪਾਰਟੀ ਦੇ ਆਗੂ ਤਾਂ ਨਹੀਂ ਬੀਜੇਪੀ ਦੇ?
समझ नहीं मैं जी।
बीजेपी के मुखिया तो नहीं, जैसे स्टिकर थे गाड़ी पे लगा हुआ था। अच्छा, वो क्यों स्टिकर लगाए हुए थे आपने?
हमारे उधर में उत्तर प्रदेश में एक भारतीय अखिल भारतीय मुस्लिम मंच से है एक पार्टी है मुसलमानों की।
ठीक है।
उसका था जी वो।
अच्छा।
जी।
ਓਕੇ, ਨਾ ਝੰਡੇ ਵੈਸੇ ਸਟਿੱਕਰ ਤਾਂ ਜਿਹੜੇ ਆ ਫੜੇ ਹੋਏ ਸੀ ਇਹ ਬੀਜੇਪੀ ਦੇ ਨੇ?
हाँ। जी जी जी।
ਅੱਛਾ।
उस पे ऐसे ही है जी वो, उससे ज्वाइंट है जी वो।
ਓਕੇ।
जी जी।
ਕੰਮ ਤੁਸੀਂ ਕਿਹੜਾ ਕਿਹੜਾ ਕਰਦੇ ਹੋ, ਬ੍ਰਿਜ ਬਣਾਉਂਦੇ ਹੋ?
पुल का काम करते हैं जी, रोड पे स्ट्रक्चर का काम करते हैं। नूर महल में काम चल रहा है, अहमदगढ़ में काम चल रहा है हमारा।
ਠੀਕ ਹੈ।
और जी यहाँ मछली पिंड पड़ता है एक सरहिंद से अगली तरफ, चुन्नी कला के पास।
ठीक है।
वहाँ पे हमारा स्ट्रक्चर का काम चल रहा।
ਠੀਕ ਹੈ।
जी, तीन जगह काम चल रहा हमारा। हमारे सत्तर अस्सी बंदे लग रहे हैं वहाँ पे। अच्छे लड़के लेने के लिए आए थे और ये गाड़ी हमने जो है लेबर के लिए रख रखी।
ਠੀਕ ਹੈ।
इसमें लेबर लाने और ले जाने किराया कम लगता है, बस ये है, और कुछ नहीं।
ਠੀਕ ਹੈ। ਅੱਛਾ, ਅੰਬਾਲੇ ਤੋਂ ਲੇਬਰ ਲੈ ਕੇ ਆਉਣੀ ਸੀ ਤੁਸੀਂ?
जी, अभी पहुंच जाएंगे जस्ट आधा घंटे में बंदे यहाँ पे चार।
ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਜੀ, ਇਹਦਾ ਮਤਲਬ ਕਨਫਿਊਜ਼ ਹੋ ਗਏ ਫਿਰ ਇਹ?
ਬਿਲਕੁਲ ਜੀ, ਬਿਲਕੁਲ ਕਨਫਿਊਜ਼ ਹੋ ਗਏ, ਗਲਤੀ ਨਾਲ ਆ ਗਏ, ਕੋਈ ਐਸੀ ਗੱਲ ਨਹੀਂ ਜੀ ਹੈਗੀ। ਹਾਂ, ਬਾਕੀ ਹੁਣ ਛੱਡ ਦਾਂਗੇ ਜੀ ਵੀਰਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਨੌਜਵਾਨ ਨੇ, ਵਲੰਟੀਅਰ ਨੇ, ਜਿਨ੍ਹਾਂ ਨੇ ਗੱਡੀ ਪਹਿਲਾਂ ਦੇਖੀ ਕਿ ਕਿਸ ਤਰੀਕੇ ਨਾਲ ਗੱਡੀ ਜਾ ਰਹੀ ਹੈ। ਬਾਈ ਜੀ, ਤੁਸੀਂ ਦੇਖੀ ਪਹਿਲਾਂ ਗੱਡੀ? ਠੀਕ ਹੈ। ਕਿਵੇਂ, ਕਿੱਥੋਂ ਗੱਡੀ ਆਈ ਹੈ?
ਆ ਰਹੇ ਸੀ, ਇਹ ਇੱਧਰ ਤੋਂ ਗੱਡੀ ਆ ਰਹੀ ਸੀ ਜੀ। ਅਸੀਂ ਇਹਨਾਂ ਦੇ ਸਟicker ਦੇਖੇ ਆ, ਸਟicker ਦੇ ਸ਼ੱਕ ਦੇ ਤੌਰ ਤੇ ਇਹਨਾਂ ਨੂੰ ਰੋਕਿਆ। ਇਹਨਾਂ ਦੇ ਗੱਡੀ ਦੇ ਕਾਗਜ਼ ਪੁੱਛੇ ਗਏ ਆ, ਡਾਕੂਮੈਂਟ ਪੁੱਛੇ, ਇਹਨਾਂ ਦੇ ਕੋਈ ਨਾ ਆਧਾਰ ਕਾਰਡ, ਨਾ ਗੱਡੀ ਦਾ ਕੋਈ ਆਰ ਸੀ, ਕੁਝ ਨਹੀਂ ਮਿਲਿਆ ਸਾਨੂੰ।
ਠੀਕ ਹੈ।
ਫਿਰ ਇਹਨਾਂ ਦੀ ਗੱਡੀ ਚੈੱਕ ਕੀਤੀ ਗਈ ਹੈ, ਉਹਨਾਂ ਦੇ ਵਿੱਚ ਹੋਰ ਸਰਟੀਫਿਕੇਟ ਨਿਕਲੇ ਹੈ ਬੀਜੇਪੀ ਦੇ। ਉਸ ਤੋਂ ਬਾਅਦ ਪੈਸੇ ਨਿਕਲੇ ਇਹਨਾਂ ਪਾਸ, ਠੀਕ ਹੈ ਜੀ, ਤਿੰਨ ਫੋਨ ਨਿਕਲੇ ਇਹਨਾਂ ਪਾਸ। ਇਸ ਕਰਕੇ ਅਸੀਂ ਉੱਥੇ ਕਾਫੀ ਜਨਤਾ ਹੋ ਗਈ, ਫਿਰ ਅਸੀਂ ਇੱਥੇ ਲੈਣ ਦੀ ਸੋਚੀ ਗਈ ਹੈ ਵੀ ਉੱਥੇ ਜਾ ਕੇ ਪ੍ਰੋਪਰ ਗੱਲ ਹੋ ਜਾਊਗੀ।
ਠੀਕ ਹੈ।
ਇੱਥੇ ਆ ਕੇ ਡਿਟੇਲ ਕੱਢੀ ਹੈ, ਇਹ ਬਿਲਕੁਲ ਓਕੇ ਬੰਦੇ ਆ ਵੀ ਜਿੱਥੋਂ ਪਿੱਛੇ ਤੋਂ ਆ ਰਹੇ ਤੇ।
ਠੀਕ ਹੈ।
ਇਹ ਬ੍ਰਿਜ ਦਾ ਕੰਮ ਕਰਦੇ ਆ ਜੀ, ਪੁਲ ਬਣਾਉਣ ਦਾ ਕੰਮ ਕਰਦੇ ਆ।
ਠੀਕ ਹੈ। ਠੀਕ ਹੈ, ਠੀਕ ਹੈ।
ਆਗੂਆਂ ਨੇ ਗੱਲ ਕਰੀ ਹੈ ਅੱਗੇ ਵੀ ਬੰਦੇ ਓਕੇ ਨਿਕਲੇ ਆ।
ਠੀਕ ਹੈ। ਉਧਰ ਤਾਂ ਅਫਵਾਹ ਐ ਉੱਡ ਗਈ ਸੀ ਹੋਰਾਂ ਨੂੰ ਕਿ ਪੈਸੇ ਲੈ ਕੇ ਆ ਗਏ ਬੀਜੇਪੀ ਦੇ, ਵੀ ਜਿਹੜੇ ਨੌਜਵਾਨ ਨੇ ਉਹ ਬੀਜੇਪੀ ਤੋਂ ਵੀ ਪੈਸੇ ਵੰਡਣ ਦੀ ਗੱਲ ਕਰਨਗੇ, ਪੈਸੇ ਫੜੇ ਗਏ ਨੇ ਉਹਨਾਂ ਤੋਂ, ਪੈਸੇ ਵੀ ਫੜੇ ਗਏ ਨੇ ਕਿਸੇ ਨੂੰ?
ਹਾਂਜੀ, ਪੈਸੇ ਫੜੇ ਗਏ ਆ ਜੀ, ਲਿਮਟਿਡ ਪੈਸਾ ਫੜਿਆ ਗਿਆ ਇਹਨਾਂ ਤੋਂ।
ਠੀਕ ਹੈ।
ਅਸੀਂ ਸਾਨੂੰ ਪਤਾ ਨਹੀਂ ਜੀ। ਅ, ਕਹਿਣ ਦਾ ਗੱਲ ਸ਼ੱਕ, ਜੋ ਸ਼ੱਕ ਹੁੰਦਾ ਹੈ ਨਾ ਜੀ, ਸ਼ੱਕ ਦੇ ਆਧਾਰ ਤੇ ਅਸੀਂ ਵੀ ਗੱਡੀ ਫੜੀ ਹੈ ਇਹਨਾਂ ਦੀ। ਸ਼ੱਕ ਅਸੀਂ ਵੀ ਬੋਲੇ ਬਹੁਤ ਕੁਛ ਉੱਥੇ, ਪਰ ਇੱਥੇ ਆ ਕੇ ਡਿਟੇਲ ਨਿਕਲੀ ਹੈ, ਫਿਰ ਸਾਨੂੰ ਹੋਇਆ ਜੀ ਹੁਣ ਵੀ ਓਕੇ ਹੈ ਬੰਦੇ।
ਠੀਕ ਹੈ।
ਹਾਂਜੀ।
ਵੀ ਸਹੀ ਨੇ। ਹੁਣ ਇਹਨਾਂ ਨੂੰ ਇਹਨਾਂ ਦੀ ਗੱਡੀ ਇਹਨਾਂ ਨੂੰ ਛੱਡਿਆ ਜਾਊਗਾ ਬਾਹਰ ਵੀ ਤੁਸੀਂ ਜਾ ਸਕਦੇ?
ਬਿਲਕੁਲ ਛੱਡਿਆ ਜਾਏਗਾ ਜੀ। ਇਹਨਾਂ ਦੇ ਕੋਈ ਹੱਥ ਨਹੀਂ ਲੱਗਣ ਦਿਆ ਸੀ। ਇੱਕ ਕੁੱਟਮਾਰ ਉੱਥੇ ਹੋ ਵੀ ਜਾਂਦੀ ਜੀ, ਉੱਥੇ ਭੀੜ ਹੋ ਗਈ ਸੀ ਕਾਫੀ। ਇੱਥੇ ਆ ਕੇ ਪਾਣੀ ਵੀ ਪਿਲਾਇਆ, ਚਾਹ ਵੀ ਪਿਲਾਈ। ਹੁਣ ਛੱਡਿਆ ਜਾਏਗਾ ਇਹਨਾਂ ਨੂੰ, ਪਾਰ ਕਰਕੇ ਆਉਂਗੇ ਜੀ ਅਸੀਂ, ਛੱਡ ਕੇ ਆਉਂਗੇ ਪਿੱਛੇ ਤੱਕ ਜੀ।
ਠੀਕ ਹੈ।
ਹਾਂਜੀ।
ਬਿਲਕੁਲ ਜੀ। ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਾਣੀ ਕਿ ਵੱਡੀ ਗਿਣਤੀ 'ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਇੱਥੇ ਪਹੁੰਚੇ ਹੋਏ ਨੇ। ਪ੍ਰਦਰਸ਼ਨਾ ਜਿਹੜਾ ਕਿਤੇ ਨਾ ਕਿਤੇ ਸਰਬਣ ਸਿੰਘ ਪੰਧੇਰ ਜਦੋਂ ਪਹੁੰਚੇ ਤਾਂ ਮਾਝੇ ਏਰੀਏ ਤੋਂ ਬਹੁਤ ਵੱਡੀ ਗਿਣਤੀ 'ਚ ਕਿਸਾਨ ਨੇ, ਹੋਰ ਸਾਰੇ ਮਾਝਾ ਮਾਲਵਾ ਦੁਆਬਾ ਪਹੁੰਚੇ ਹੋਏ ਨੇ। ਸੋ ਲਗਾਤਾਰ ਉਹਨਾਂ ਦੀ ਬਾਜ ਆਖਾ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਕੋਈ ਇਸ ਪ੍ਰੋਟੈਸਟ 'ਚ, ਇਸ ਪ੍ਰਦਰਸ਼ਨ 'ਚ ਗਲਤ ਬੰਦਾ ਨਾ ਆਵੇ ਆ ਜਾਵੇ। ਕਿਤੇ ਨਾ ਕਿਤੇ ਜੇ ਕੋਈ ਗਲਤ ਆ ਗਿਆ, ਕੋਈ ਨੁਕਸਾਨ ਕਰੇ, ਜਾਂ ਪਹਿਲਾਂ ਕਿਹਾ ਜਾਂਦਾ ਕਿ ਆਰ ਐਸ ਐਸ ਵਾਲੇ ਬੰਦੇ ਆ ਗਏ ਜੀ ਜਾਂ ਹੋਰ ਆ ਗਏ, ਬੀਜੇਪੀ ਦੇ ਸਟਿੱਕਰ ਲੱਗੇ ਹੋਏ ਸੀ, ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਤਾਂ ਪੂਰਾ ਕਿਸਾਨ ਆਗੂਆਂ ਨੇ ਵੈਰੀਫਾਈ ਕੀਤਾ ਤੇ ਹੁਣ ਇਹ ਨੌਜਵਾਨ ਨੇ ਜਿਹੜੇ ਇਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਦੀ ਗੱਡੀ ਤੇ ਇਹਨਾਂ ਨੂੰ ਛੱਡ ਦਿੱਤਾ ਜਾਵੇਗਾ ਕਿ ਇਹ ਗਲਤ ਤਰੀਕੇ ਨਾਲ, ਜਾਣੀ ਕਿ ਇਹਨਾਂ ਨੂੰ ਪਤਾ ਨਹੀਂ ਸੀ ਕਿ ਅੱਗੇ ਬੰਦ ਹੈ, ਇਹ ਅੱਗੇ ਚਲੇ ਗਏ ਸੀ। ਸੋ ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.